चांद को चांदनी मुबारक, आसमां को सितारे मुबारक और हमारी तरफ से सबसे पहले आपको नया साल मुबारक। हैप्पी न्यू ईयर दो हज़ार पच्चीस।
ਜੀ ਸਰਪੰਚ ਸਾਹਿਬ, ਨਵੇਂ ਸਾਲ ਦੇ ਸ਼ੁਭ ਦਿਹਾੜੇ ਤੇ ਕੀ ਦੇਣਾ ਚਾਹੋਗੇ?
ਮੈਂ ਜੀ ਚਰਨਜੀਤ ਸਿੰਘ, ਪਿੰਡ ਸੰਗਤਪੁਰ। ਮੈਂ ਆਪਣੇ ਪਰਿਵਾਰ ਵੱਲੋਂ ਅਤੇ ਆਪਣੇ ਵੱਲੋਂ ਸਾਰੇ ਹੀ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਭੇਜਦਾ ਹਾਂ।
ਔਰ ਸਰ, ਗੱਲ ਕਰੀਏ ਨੌਜਵਾਨਾਂ ਦੀ, ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰਨੀ ਚਾਹੋਗੇ?
ਨੌਜਵਾਨੀ ਨੂੰ ਮੈਂ ਅਪੀਲ ਕਰਨੀ ਚਾਹੁੰਦਾ ਵਾਂ ਕਿ ਮਾੜੀਆਂ ਸੰਗਤਾਂ ਛੱਡ ਕੇ ਅਤੇ ਆਪਣੇ ਕਾਰੋਬਾਰ ਕਰੋ ਅਤੇ ਮਾ ਮਾੜੀਆਂ ਸੰਗਤਾਂ ਦੇ ਵਿੱਚੋਂ ਨਿਕਲ ਕੇ ਚੰਗੇ ਰਸਤੇ 'ਤੇ ਪਾਓ ਅਤੇ ਐਜੂਕੇਸ਼ਨ ਹਾਸਲ ਕਰੋ। ਚੰਗੀ ਐਜੂਕੇਸ਼ਨ ਹਾਸਲ ਕਰੋਗੇ ਤਾਂ ਤੁਹਾਨੂੰ ਨੌਕਰੀਆਂ ਵੀ ਮਿਲਣਗੀਆਂ ਅਤੇ ਜੇ ਤੁਸੀਂ ਨੌਕਰੀਆਂ ਵੱਲ ਨਹੀਂ ਜਾ ਸਕਦੇ, ਕਮ ਸੇ ਕਮ ਆਪਣੇ ਪਰਿਵਾਰ ਦਾ ਜਿਹੜਾ ਵਾ ਉਹ ਢਿੱਡ ਭਰਨ ਵਾਸਤੇ ਕੋਈ ਚੰਗੇ ਕੰਮ ਕਰੋ। ਸੋ ਮੈਂ ਦੁਬਾਰਾ ਫੇਰ ਆਪਣੀ ਸਮੁੱਚੀ ਪੰਚਾਇਤ ਵੱਲੋਂ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਭੇਜਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।